ਕਈ ਤਰ੍ਹਾਂ ਦੇ ਫਰਾਡ ਰੋਜ਼ ਸਾਹਮਣੇ ਆਉਂਦੇ ਹੈ, ਸਾਈਬਰ ਠੱਗੀਆਂ ਦੇ ਵੀ ਕਈ ਮਾਮਲੇ ਰੋਜ਼ ਸੁਣਨ ਨੂੰ ਮਿਲਦੇ ਆ, ਲੇਕਿਨ ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇਸ ਕਰਕੇ ਖਾਸ ਹੈ ਕਿ ਹਿੰਦੁਸਤਾਨ ਦਾ, ਭਾਰਤ ਦਾ ਇੱਕ ਮਸ਼ਹੂਰ ਬੈਂਕ ਇਹਦੇ ਵਿੱਚ ਇਨਵੋਲਵ ਦੱਸਿਆ ਜਾ ਰਿਹਾ।
ਚਾਰ ਮਹੀਨੇ ਪਹਿਲਾਂ ਅਸੀਂ ਕੋਈ ਦੋ ਹਜ਼ਾਰ ਬਾਈ 'ਚ ਬੈਂਕ 'ਚੋਂ ਲਿਆ ਸੀ ਗੋਲਡ ਲੋਨ।
ਕਿਹੜੇ ਬੈਂਕ ਤੋਂ ਲਿਆ?
ਆਈ ਸੀ ਆਈ ਸੀ ਬੈਂਕ 'ਚੋਂ।
ਹਾਂਜੀ।
ਗੋਲਡ ਲੋਨ ਲੈਣ ਮੈਂ ਵਾਈਫ ਗਏ ਸੀ, ਗੋਲਡ ਜਮ੍ਹਾਂ ਕਰਾਇਆ, ਪੈਸੇ ਸਾਡੇ ਸਾਡੇ ਖਾਤੇ ਟ੍ਰਾਂਸਫਰ ਕਰਤੇ ਇਹਨਾਂ ਨੇ।
ਠੀਕ ਹੈ।
ਤੇਈ 'ਚ ਕਿਸ਼ਤ ਵੀ ਗਈ ਹੈਗੀ ਹੈ। ਜਦੋਂ ਅਸੀਂ ਦੋ ਹਜ਼ਾਰ ਚੌਵੀ 'ਚ ਕਿਸ਼ਤ ਜਮ੍ਹਾਂ ਕਰਾਉਣ ਗਏ ਹਾਂ ਪਤਾ ਕਰਨ ਵਾਸਤੇ, ਕਿਉਂਕਿ ਕਿਸ਼ਤ ਜਮ੍ਹਾਂ ਕਰੋ, ਜੋ ਅਕਾਊਂਟ ਚੈੱਕ ਕੀਤਾ, ਕਹਿੰਦੇ ਤੁਸੀਂ ਤਾਂ ਆਪਣਾ ਅਕਾਊਂਟ ਕਲੋਜ਼ ਕਰਾ ਚੁੱਕੇ ਦੇ ਹੈਗੇ। ਜਦੋਂ ਕਿ ਬੈਂਕ, ਕੋਈ ਵੀ ਬੈਂਕ ਹੈਗਾ ਹੈ, ਬੈਂਕ ਦੀ ਕੈਸ਼ ਲੈ ਜਮ੍ਹਾਂ ਕਰਨ ਦੀ ਲਿਮਟ ਹੁੰਦੀ ਹੈਗੀ ਹੈ ਲੱਖ, ਦੋ ਲੱਖ, ਹਾਰਡਲੀ ਦਸ ਲੱਖ ਤੋਂ ਥੱਲੇ ਜਮ੍ਹਾਂ ਕਰਦੇ ਹੈਗੇ ਆ। ਇਹਨਾਂ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਈਏ ਜਮ੍ਹਾਂ ਕਿਸ ਬੇਸ 'ਤੇ ਕੀਤੇ ਹੈਗੇ ਆ?
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਨਾਂ ਦਾ ਲੋਨ ਕੋਈ ਵਿਆਜ ਸਮੇਤ ਪੈਸੇ ਜਮ੍ਹਾਂ ਕਰਵਾ ਕੇ ਤੁਹਾਡਾ ਗੋਲਡ ਲੈ ਗਿਆ ਸਾਰਾ। ਉਹ ਮੁਲਾਜ਼ਮ ਹੀ ਕਿਸੇ ਹੋਰ ਬੈਂਕ ਦਾ। ਕੀ ਨਾਂ ਕੀ ਸੀ ਉਹਦਾ?
ਉਹਦਾ ਨਾਂ ਸੀ ਮਨੀਸ਼ ਵਰਮਾ। ਪਹਿਲਾਂ ਅਸੀਂ ਬੈਂਕ ਗਏ ਹੈਗੇ ਆ, ਬੈਂਕ ਨਾਲ ਗੱਲਬਾਤ ਕੀਤੀ ਹੈਗੀ ਹੈ, ਨਾ ਤਾਂ ਸਾਡੀ ਬੈਂਕ ਗੱਲ ਕੋਈ ਸੁਣਨ ਨੂੰ ਤਿਆਰ ਹੈਗਾ। ਜੇ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ ਹੈਗੀ ਹੈ, ਤੁਸੀਂ ਅਠਾਰਾਂ ਲੱਖ ਪੰਦਰਾਂ ਇੱਕ ਸੌ ਚੌਦਾਂ ਰੁਪਏ ਜਮ੍ਹਾਂ ਕੀਤੇ ਹੈਗੇ ਆ, ਮੇਰਾ ਕੋਈ ਪੈਨ ਕਾਰਡ, ਮੇਰਾ ਕੋਈ ਆਧਾਰ ਕਾਰਡ, ਕੋਈ ਜਾਅਲੀ ਹੈ, ਕੋਈ ਪੇਪਰ ਦਿਖਾ ਛੱਡਦਾ ਤੁਹਾਡਾ ਇਹ ਹੈਗਾ ਹੈ ਆਧਾਰ ਕਾਰਡ। ਜਦੋਂ ਮੇਰਾ ਕੋਈ ਉੱਥੋਂ ਕੋਈ ਇਹਨਾਂ ਕੋਲ ਮੇਰਾ ਕੋਈ ਪ੍ਰੂਫ ਨਹੀਂ ਹੈਗਾ।
ਕਿੰਨੀ ਤਰੀਕ ਨੂੰ ਅ, ਪੈਸੇ ਜਮ੍ਹਾਂ ਕਰਵਾ ਕੇ ਤੁਹਾਡੇ ਸੋਨਾ ਲੈ ਗਏ ਆ?
ਇਹ ਬਾਰਾਂ ਦਸ ਬਾਈ ਨੂੰ।
ਕੀ ਲੱਗਦਾ ਕਿ ਇਕੱਲਾ ਹੋਏਗਾ ਉਹ?
ਇਹ ਇਕੱਲਾ ਨਹੀਂ ਹੈਗਾ, ਇਹਦੇ ਨਾਲ ਬੈਂਕ ਦੇ ਮੁਲਾਜ਼ਮ ਵੀ ਰਲੇ ਹੈਗੇ ਆ।
ਕਈ ਤਰ੍ਹਾਂ ਦੇ ਫਰਾਡ ਰੋਜ਼ ਸਾਹਮਣੇ ਆਉਂਦੇ ਹੈ, ਸਾਈਬਰ ਠੱਗੀਆਂ ਦੇ ਵੀ ਕਈ ਮਾਮਲੇ ਰੋਜ਼ ਸੁਣਨ ਨੂੰ ਮਿਲਦੇ ਆ, ਲੇਕਿਨ ਅੱਜ ਜਿਹੜੇ ਮਾਮਲੇ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਇਸ ਕਰਕੇ ਖਾਸ ਹੈ ਕਿ ਹਿੰਦੁਸਤਾਨ ਦਾ, ਭਾਰਤ ਦਾ ਇੱਕ ਮਸ਼ਹੂਰ ਬੈਂਕ ਇਹਦੇ ਵਿੱਚ ਇਨਵੋਲਵ ਦੱਸਿਆ ਜਾ ਰਿਹਾ। ਐਫ ਆਈ ਆਰ ਦਰਜ ਹੋ ਚੁੱਕੀ ਹੈ ਮਾਮਲੇ ਦੀ। ਜਿਨ੍ਹਾਂ ਨਾਲ ਠੱਗੀ ਹੋਈ ਹੈ, ਲਲਿਤ ਕੁਮਾਰ ਸ਼ਰਮਾ ਜੀ ਸ਼ਹਿਰ ਦੇ ਜਾਣੇ ਮਾਨੇ ਵਪਾਰੀ ਨੇ, ਉਹ ਸਾਡੇ ਨਾਲ ਮੌਜੂਦ ਹੈ। ਇਹਨਾਂ ਕੋਲ ਹੀ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਨਮਸਕਾਰ ਜੀ।
ਸਰ ਨਮਸਕਾਰ ਜੀ।
ਦੱਸੋ ਕੀ ਹੈ ਪੂਰਾ ਮਾਮਲਾ?
ਸਰ ਮਾਮਲਾ ਤਕਰੀਬਨ ਚਾਰ ਮਹੀਨੇ ਹੋ ਚੱਲੇ ਆ। ਚਾਰ ਮਹੀਨੇ ਪਹਿਲਾਂ ਅਸੀਂ ਕੋਈ ਦੋ ਹਜ਼ਾਰ ਬਾਈ 'ਚ ਬੈਂਕ 'ਚੋਂ ਲਿਆ ਸੀ ਗੋਲਡ ਲੋਨ।
ਕਿਹੜੇ ਬੈਂਕ ਤੋਂ ਲਿਆ?
ਆਈ ਸੀ ਆਈ ਸੀ ਬੈਂਕ 'ਚੋਂ।
ਹਾਂਜੀ।
ਗੋਲਡ ਲੋਨ ਲੈਣ ਮੈਂ ਵਾਈਫ ਗਏ ਸੀ, ਗੋਲਡ ਜਮ੍ਹਾਂ ਕਰਾਇਆ, ਪੈਸੇ ਸਾਡੇ ਸਾਡੇ ਖਾਤੇ ਟ੍ਰਾਂਸਫਰ ਕਰਤੇ ਇਹਨਾਂ ਨੇ।
ਠੀਕ ਹੈ।
ਤੇਈ 'ਚ ਕਿਸ਼ਤ ਵੀ ਗਈ ਹੈਗੀ ਹੈ। ਜਦੋਂ ਅਸੀਂ ਦੋ ਹਜ਼ਾਰ ਚੌਵੀ 'ਚ ਕਿਸ਼ਤ ਜਮ੍ਹਾਂ ਕਰਾਉਣ ਗਏ ਹਾਂ ਪਤਾ ਕਰਨ ਵਾਸਤੇ, ਕਿਉਂਕਿ ਕਿਸ਼ਤ ਜਮ੍ਹਾਂ ਕਰੋ, ਜੋ ਅਕਾਊਂਟ ਚੈੱਕ ਕੀਤਾ, ਕਹਿੰਦੇ ਤੁਸੀਂ ਤਾਂ ਆਪਣਾ ਅਕਾਊਂਟ ਕਲੋਜ਼ ਕਰਾ ਚੁੱਕੇ ਦੇ ਹੈਗੇ।
ਕਿੰਨੇ ਦਾ ਲੋਨ ਸੀ ਤੇ ਕਿੱਦਾਂ ਅਕਾਊਂਟ ਕਲੋਜ਼ ਹੋ ਗਿਆ?
ਲੋਨ ਹੈਗਾ ਜੀ ਸੋਲਾਂ ਲੱਖ ਨੜਿਨਵੇਂ ਹਜ਼ਾਰ ਉਣੰਜਾ ਰੁਪਈਏ। ਇਹਨਾਂ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਏ ਜਮ੍ਹਾਂ ਕਰਕੇ ਅਕਾਊਂਟ ਸਾਡਾ ਆਪਣਾ ਕਲੋਜ਼ ਕਰਾਤਾ।
ਸੋਨਾ ਸੋਨਾ ਕਿੰਨੇ ਦਾ ਸੀ ਸਰ?
ਤਕਰੀਬਨ ਸਾਢੇ ਪੰਜ ਸੌ, ਪੰਜ ਸੌ ਉੱਪਰ ਪਲੱਸ ਗ੍ਰਾਮ।
ਕਿੰਨੇ ਦਾ ਬਣਦਾ?
ਅੰਦਾਜ਼ਾ ਅੱਜ ਦੀ ਡੇਟ 'ਚ ਹੈਗੀ ਇਹਦੀ ਵੈਲਿਊ ਕੋਈ ਪੈਂਤੀ ਤੋਂ ਚਾਲੀ ਲੱਖ ਰੁਪਏ ਦੀ।
ਤੇ ਕੌਣ ਅਕਾਊਂਟ ਕਲੋਜ਼ ਕਰਕੇ ਕਰ ਗਿਆ? ਕੀ ਹੋਇਆ, ਪੂਰਾ ਡਿਟੇਲ ਚ ਦੱਸੋ ਨਾ।
ਇਹ ਸਾਨੂੰ ਨਹੀਂ ਪਤਾ ਹੈਗਾ ਕਿ ਕਿੰਨੇ ਅਕਾਊਂਟ ਕਲੋਜ਼ ਕਰਾਏ ਤੁਹਾਡਾ। ਇਹ ਮੁੰਡਾ ਜੀ ਹੈਗਾ ਯੈਸ ਬੈਂਕ 'ਚ ਹੈਗਾ ਆਰ ਐਮ ਹੀ, ਉਹ ਨਾਲ ਗਿਆ ਸੀ ਗੋਲਡ ਲੋਨ ਲੈਣ ਵਾਸਤੇ। ਇਹ ਉਹਨੂੰ ਹੁਣ ਇਹ ਤਾਂ ਹੁਣ ਬੈਂਕ ਦੱਸਿਆ, ਕਹਿੰਦੇ ਅਕਾਊਂਟ ਸਾਡਾ ਕਲੋਜ਼ ਕਿੱਦਾਂ ਹੋ ਜਾਂਦਾ ਹੈਗਾ, ਜਦੋਂ ਕਿ ਬੈਂਕ ਕੋਈ ਵੀ ਬੈਂਕ ਹੈਗਾ ਹੈ, ਬੈਂਕ ਦੀ ਕੈਸ਼ ਲੈ ਜਮ੍ਹਾਂ ਕਰਨ ਦੀ ਲਿਮਟ ਹੁੰਦੀ ਹੈਗੀ ਆ ਲੱਖ, ਦੋ ਲੱਖ, ਹਾਰਡਲੀ ਦਸ ਲੱਖ ਤੋਂ ਥੱਲੇ ਜਮ੍ਹਾਂ ਕਰਦੇ ਹੈਗੇ ਆ। ਇਹਨਾਂ ਨੇ ਅਠਾਰਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਚੌਦਾਂ ਰੁਪਈਏ ਜਮ੍ਹਾਂ ਕਿਸ ਬੇਸ 'ਤੇ ਕੀਤੇ ਹੈਗੇ ਆ?
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਤੁਹਾਡੇ ਨਾਂ ਦਾ ਲੋਨ ਕੋਈ ਵਿਆਜ ਸਮੇਤ ਪੈਸੇ ਜਮ੍ਹਾਂ ਕਰਵਾ ਕੇ ਤੁਹਾਡਾ ਗੋਲਡ ਲੈ ਗਿਆ ਸਾਰਾ। ਉਹ ਮੁਲਾਜ਼ਮ ਹੀ ਕਿਸੇ ਹੋਰ ਬੈਂਕ ਦਾ? ਕੀ ਨਾਂ ਕੀ ਸੀ ਉਹਦਾ?
ਉਹਦਾ ਨਾਂ ਸੀ ਮਨੀਸ਼ ਵਰਮਾ।
ਐਫ ਆਈ ਆਰ ਦਰਜ ਹੋ ਚੁੱਕੀ ਹੈ, ਲੇਕਿਨ ਬੈਂਕ ਤੁਸੀਂ ਇਸ ਤੋਂ ਪਹਿਲੇ ਗਏ ਸੀ, ਗੱਲ ਕੀਤੀ ਬੈਂਕ ਵਾਲਿਆਂ ਨਾਲ?
ਹਾਂਜੀ, ਇਸ ਪਹਿਲਾਂ ਅਸੀਂ ਬੈਂਕ ਗਏ ਹੈਗੇ ਆ, ਬੈਂਕ ਨਾਲ ਗੱਲਬਾਤ ਕੀਤੀ ਹੈਗੀ ਹੈ, ਨਾ ਤਾਂ ਸਾਡੀ ਬੈਂਕ ਗੱਲ ਕੋਈ ਸੁਣਨ ਨੂੰ ਤਿਆਰ ਹੈਗਾ। ਜੇ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ ਹੈਗੀ ਹੈ, ਤੁਸੀਂ ਅਠਾਰਾਂ ਲੱਖ ਪੰਦਰਾਂ ਇੱਕ ਸੌ ਚੌਦਾਂ ਰੁਪਏ ਜਮ੍ਹਾਂ ਕੀਤੇ ਹੈਗੇ ਆ, ਮੇਰਾ ਕੋਈ ਪੈਨ ਕਾਰਡ, ਮੇਰਾ ਕੋਈ ਆਧਾਰ ਕਾਰਡ, ਕੋਈ ਜਾਅਲੀ ਹੈ, ਕੋਈ ਪੇਪਰ ਦਿਖਾ ਛੱਡਦਾ ਤੁਹਾਡਾ ਇਹ ਹੈਗਾ ਹੈ ਆਧਾਰ ਕਾਰਡ, ਜਦੋਂ ਮੇਰਾ ਕੋਈ ਉੱਥੇ ਕੋਈ ਇਹਨਾਂ ਕੋਲ ਮੇਰਾ ਕੋਈ ਪ੍ਰੂਫ ਨਹੀਂ ਹੈਗਾ।
ਕਿੰਨੀ ਤਰੀਕ ਨੂੰ ਅ, ਪੈਸੇ ਜਮ੍ਹਾਂ ਕਰਵਾ ਕੇ ਤੁਹਾਡੇ ਸੋਨਾ ਲੈ ਗਏ ਆ?
ਇਹ ਬਾਰਾਂ ਦਸ ਬਾਈ ਨੂੰ।
ਕੀ ਲੱਗਦਾ ਕਿ ਇਕੱਲਾ ਹੋਏਗਾ ਉਹ?
ਇਹ ਇਕੱਲਾ ਨਹੀਂ ਹੈਗਾ, ਇਹਦੇ ਨਾਲ ਬੈਂਕ ਦੇ ਮੁਲਾਜ਼ਮ ਵੀ ਰਲੇ ਹੈਗੇ ਆ। ਜੇ ਅਸੀਂ ਬੈਂਕ ਨੂੰ ਕਹਿੰਦੇ ਪਏ ਹਾਂ ਕਿ ਉਹਨੂੰ ਸੀ ਸੀ ਫੁਟੇਜ ਪ੍ਰੋਵਾਈਡ ਕਰਾਓ ਹੈਗੇ, ਸੀ ਸੀ ਫੁਟੇਜ ਨੂੰ ਚੈੱਕ ਕਰਾਓ, ਇਹ ਸਾਨੂੰ ਸੀ ਸੀ ਫੁਟੇਜ ਕਿਉਂ ਨਹੀਂ ਚੈੱਕ ਕਰਾਉਂਦੇ ਪਏ ਹੈਗੇ?
ਬੈਂਕ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਛੇ ਮਹੀਨੇ ਤੋਂ ਜ਼ਿਆਦਾ ਸਾਡੇ ਕੋਲ ਰਹਿੰਦੀ ਨਹੀਂ ਸੀਸੀਟੀਵੀ ਫੁਟੇਜ।
ਇਹ ਬਿਲਕੁਲ ਝੂਠ ਹੈਗਾ ਆ। ਮੇਰੇ ਨਾਲ ਤੁਸੀਂ ਜਿਹੜੇ ਮਰਜ਼ੀ ਬੈਂਕ, ਤੁਹਾਨੂੰ ਮੈਂ ਤਿੰਨ ਚਾਰ ਬੈਂਕ ਮੇਰੇ ਨਾਲ ਚੱਲ ਪਓ, ਤੁਹਾਡੇ ਨਾਲ ਮੈਂ ਗੱਲਬਾਤ ਕਰਾਉਂਦਾ ਮੈਨੇਜਰ ਦੇ ਨਾਲ। ਸਾਰੇ ਇਸ ਵੇਲੇ ਇਹੀ ਕਹਿੰਦੇ ਪਏ ਕਿ ਮੈਨੇਜਰ ਜਿੰਨੇ ਤਕਰੀਬਨ ਹੈਗੇ ਆ ਕਿ ਇਹਨਾਂ ਕੋਲ ਪੰਜ ਸਾਲ ਤੱਕ ਸੀ ਸੀ ਫੁਟੇਜ ਹੁੰਦੀ ਹੈਗੀ ਹੈ, ਹਾਰਡ ਡਿਸਕ ਇਹਨਾਂ ਕੋਲ ਹੁੰਦੀਆਂ, ਇਹ ਕਿਉਂ ਨਹੀਂ ਪ੍ਰੋਵਾਈਡ ਕਰਾਉਂਦੇ ਪਏ ਹੈਗੇ? ਬੈਂਕ ਆਪਣੇ ਆਪ ਨੂੰ ਇਸ ਵੇਲੇ ਬਚਾਏ ਕਰਦਾ ਹੈਗਾ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਲੇਕਿਨ ਅਣਪਛਾਤਾ ਇੱਕ ਰੱਖਿਆ ਗਿਆ। ਮੇਨ ਮੁਜਰਮ ਜਿਹੜਾ ਮਨੀਸ਼ ਵਰਮਾ ਦੇ ਨਾਲ ਅਣਪਛਾਤਾ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਅਣਪਛਾਤੇ ਦਾ ਸਾਨੂੰ ਨਹੀਂ ਪਤਾ ਹੈਗਾ। ਇਹ ਜੋ ਵੀ ਐਫ ਆਈ ਆਰ ਹੈਗੀ ਹੈ, ਮੈਂ ਇਹ 'ਤੇ ਸੈਟੀਫਾਈ ਨਹੀਂ ਜੇ ਹੈਗਾ, ਜਦੋਂ ਕਿ ਬੈਂਕ ਮੁਲਾਜ਼ਮ, bank manager, dealing clerk, A to Z ਜਦੋਂ ਮੈਂਬਰ ਰਲੇ ਦੇ ਹੈਗੇ ਆ, ਉਹਦੇ ਨਾਂ 'ਤੇ ਕਿਉਂ ਨਹੀਂ ਪਰਚਾ ਕਟੋਏ ਕਰਦਾ ਹੈਗਾ?
ਦਾ ਸੋਨਾ ਕਿੰਨੇ ਕੁ ਦਾ ਹੋਏਗਾ ਇਸ ਵੇਲੇ, ਉਹਦੀ ਵੈਲਿਊ ਕਿੰਨੀ ਹੋਏਗੀ?
ਅੱਜ ਦੀ ਡੇਟ 'ਚ ਉਹਦੀ ਵੈਲਿਊ ਹੈਗੀ ਪੈਂਤੀ ਤੋਂ ਚਾਲੀ ਲੱਖ ਰੁਪਏ, ਸਤਾਰਾਂ ਲੱਖ ਦਾ ਲੋਨ ਹੈ।
ਕੀ ਲੱਗਦਾ ਹੈ, ਕੀ ਹੋਣਾ ਚਾਹੀਦਾ ਸੀ ਮਾਮਲੇ 'ਚ?
ਦੇਖੋ ਜੀ, ਅਸੀਂ ਤਾਂ ਚਾਹੁੰਦੇ ਕਿ ਜੋ ਮਾਮਲਾ ਹੋਣ ਚਾਹੇ ਸਾਨੂੰ ਇੱਕ ਇਨਸਾਫ ਮਿਲੇ, ਜਿਹਦੇ ਖਿਲਾਫ ਜੋ ਕਾਰਵਾਈ ਬਣਦੀ ਹੈਗੀ ਹੈ ਪੁਲਿਸ ਕਾਰਵਾਈ ਕਰੇ। ਮੈਂ ਅੱਗੇ ਵੀ ਪਹਿਲਾਂ ਵੀ ਕਹਿ ਚੁੱਕਿਆ, ਬੈਂਕ ਸੀ ਸੀ ਫੋਟੋ ਪ੍ਰੋਵਾਈਡ ਸਾਨੂੰ ਕਰਾਏ। ਜੇ ਉਹਦੇ 'ਚ ਮੈਂ ਜੇ ਇਹ ਕਹਿੰਦੇ ਨਾ ਖੜ੍ਹੇ, ਜੇ ਸੋਨਾ ਮੈਂ ਖੜ੍ਹੇ ਦਾ ਜਾਂ ਮੇਰੀ ਵਾਈਫ ਨੇ ਖੜ੍ਹੇ ਦਾ, ਸਾਡੇ ਖਿਲਾਫ ਜੋ ਕਾਰਵਾਈ ਬਣਦੀ ਹੈਗੀ ਹੈ ਪਰਚਾ ਕੱਢਣ, ਅਸੀਂ ਆਪਣੀ ਜ਼ਮਾਨਤ ਵੀ ਨਹੀਂ ਕਰਾਵਾਂਗੇ ਇਸ ਤੋਂ।
ਤੇ ਬਿਲਕੁਲ ਜੀ, ਐਸੀ ਲਲਿਤ ਕੁਮਾਰ ਸ਼ਰਮਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹਨਾਂ ਦਾ ਸਤਾਰਾਂ ਲੱਖ ਰੁਪਏ ਦਾ ਲੋਨ ਸੀ, ਉਹਦੇ ਬਦਲੇ 'ਚ ਪੰਜ ਸੌ ਵੀਹ ਗ੍ਰਾਮ ਸੋਨਾ ਇਹਨਾਂ ਨੇ ਬੈਂਕ 'ਚ ਆਈ ਸੀ ਆਈ ਸੀ ਆਈ ਬੈਂਕ 'ਚ ਜਮ੍ਹਾਂ ਕਰਵਾਇਆ, ਲੇਕਿਨ ਉਹ ਸੋਨਾ ਕੋਈ ਹੋਰ ਲੈ ਗਿਆ। ਬੈਂਕ ਦੇ ਕਿਸੇ ਮੁਲਾਜ਼ਮ ਦੀ ਮਿਲੀ ਭਗਤ ਨਾਲ ਉਹ ਕੋਈ ਸੋਨਾ ਕੋਈ ਹੋਰ ਛੁਡਾ ਕੇ ਲੈ ਗਿਆ। ਪੁਲਿਸ ਵੱਲੋਂ ਮਾਮਲਾ ਦਰਜ ਕਰ ਚੁੱਕਿਆ ਹੈ। ਪੁਲਿਸ ਅਧਿਕਾਰੀ ਨਾਲ ਇਸ ਬਾਰੇ ਗੱਲ ਹੋਈ ਹੈ, ਅ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਡੀਐਸਪੀ ਸਾਹਿਬ ਦੀ ਇਨਕੁਆਇਰੀ ਤੇ ਮੁਕੱਦਮਾ ਨੰਬਰ ਇੱਕ ਸੌ ਦਸ ਅੰਡਰ ਸੈਕਸ਼ਨ ਚਾਰ ਸੌ ਵੀਹ ਦਰਜ ਹੋਇਆ ਹੈ ਜੀ। ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਮਨੀਸ਼ ਹੈ ਤੇ ਇੱਕ ਅਣਪਛਾਤਾ ਹੈ। ਉਹਦੇ ਬਾਰੇ ਅਸੀਂ ਬੈਂਕ ਦੇ ਕੋਲੋਂ ਪੁੱਛਗਿੱਛ ਕੀਤੀ ਹੈ। ਉਹ ਕਹਿੰਦੇ ਵੀ ਜਿਹੜੀ ਸੀਸੀਟੀਵੀ ਫੁਟੇਜ ਆ, ਉਹ ਛੇ ਮਹੀਨੇ ਤੋਂ ਬਾਅਦ ਸਾਡੇ ਕੋਲ ਉਹਦਾ ਬੈਕਅਪ ਨਹੀਂ ਹੈਗਾ, ਲੇਕਿਨ ਫਿਰ ਵੀ ਅਸੀਂ ਅਗਰ ਕਿਸੇ ਦਾ ਬਿਆਨ ਸਾਹਮਣੇ ਆਉਂਦਾ ਹੈ, ਕੋਈ ਉਸ ਦੇ ਬੈਂਕ ਵਾਲਾ ਕੋਈ ਵਿਅਕਤੀ ਦੋਸ਼ੀ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਹੀ ਅਸੀਂ ਕਾਰਵਾਈ ਕਰਾਂਗੇ।
ਕਿ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਣਪਛਾਤਾ ਜੋ ਨਾਮਜ਼ਦ ਕੀਤਾ ਗਿਆ ਉਹ ਬੈਂਕ ਮੁਲਾਜ਼ਮ ਹੋ ਸਕਦਾ ਹੈ, ਲੇਕਿਨ ਫਿਲਹਾਲ ਕਿਸੇ ਬੈਂਕ ਮੁਲਾਜ਼ਮ ਦਾ ਖੁਲਾਸਾ ਨਹੀਂ ਹੋਇਆ ਕਿ ਕਿਹੜੇ ਬੈਂਕ ਮੁਲਾਜ਼ਮ ਦੀ ਮਿਲੀ ਭਗਤ ਨਾਲ ਇਹਨਾਂ ਦਾ ਸੋਨਾ ਬੈਂਕ ਵੱਲੋਂ ਦਿੱਤਾ ਗਿਆ ਹੈ। ਜਦੋਂ ਵੀ ਉਹਦਾ ਖੁਲਾਸਾ ਹੋਏਗਾ, ਉਹਨੂੰ ਨਾਮਜ਼ਦ ਕੀਤਾ ਜਾਏਗਾ, ਪਰ ਪੁਲਿਸ ਉਸ ਮੁਲਾਜ਼ਮ ਤੱਕ ਕਦੋਂ ਤੱਕ ਪਹੁੰਚਦੀ ਹੈ ਤੇ ਕਦੋਂ ਤੱਕ ਮੇਨ ਮੁਜਰਮ ਮਨੀਸ਼ ਵਰਮਾ, ਜਿਹੜਾ ਇਹਨਾਂ ਦਾ ਸੋਨਾ ਲੈ ਗਿਆ, ਉਹ ਹੱਥ ਆਉਂਦਾ ਹੈ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ।